ਸੂਏ ਆਪਾਂ ਇਹਦਾ 20 ਪਲੱਸ ਦੁੱਧ ਚੋਇਆ ਹੋਇਆ ਹੈਗਾ।
ਆਪਣੇ ਜਿਹੜਾ ਆਪਦੇ ਇੱਥੇ
ਆਪਣੇ ਡੇਅਰੀ ਦੇ ਵਿੱਚ ਚੋਇਆ ਹੋਇਆ ਹੈ। ਠੀਕ ਹੈ, ਇਹਦੀ ਧੀ ਰਹਿ ਗਈ ਇਹ ਪਹਿਲੇ ਸੂਏ ਦੀ।
ਇਹ ਪਹਿਲਾ ਸੂਆ।
ਹਾਂ, ਇਹਦਾ ਵੀਰੇ ਪਹਿਲੇ ਸੂਏ ਆਪਾਂ 18 ਕਿਲੋ ਦੁੱਧ ਚੋਇਆ ਨੈਟ।
ਠੀਕ ਆ।
ਹਾਂ, ਇਹਨੇ ਦੂਜੇ ਸੂਏ ਸੂਣਾ ਹੈ। 26 ਤਰੀਕ ਨੂੰ ਦੋਨੇ ਗਾਵਾਂ ਦੇ ਦਿਨ ਪੂਰੇ ਆ।
26 ਤਰੀਕ ਨੂੰ।
26 ਤਰੀਕ ਨੂੰ ਦੋਨੇ ਗਾਵਾਂ।
26/12/2025 ਨੂੰ ਦੋਸਤੋ ਦੋਵਾਂ ਗਾਵਾਂ ਦੇ ਦਿਨ ਪੂਰੇ ਆ। Ronak-Dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਸੁੱਖੀ ਦੇ ਫਾਰਮ ਚੋਂ ਆ। ਬਿਲਕੁਲ ਇੱਕ ਘਰੇਲੂ ਕੰਮ ਕਹਿ ਸਕਦੇ ਆ ਬਾਈ, ਕੋਈ ਬਾਈ ਲਿਆ ਕੇ ਵੇਚਣ ਵਾਲਾ ਕੰਮ ਨਹੀਂ। ਫਾਰਮ ਚ ਆਹ ਦੋ ਬਾਈ ਨੇ ਵਹਿੜਾਂ ਸੇਲ ਕਰਨੀਆਂ। ਇੱਕ ਦੋਸਤੋ ਇਹ ਤੀਸਰੇ ਸੂਏ ਆ, ਇੱਕ ਹੈਗੀ ਆ ਦੂਜਾ ਸੂਆ। ਸੋ ਦੋਨਾਂ ਦੀ ਡਿਟੇਲ ਆਪਾਂ ਮਾਲਕ ਤੋਂ ਲਵਾਂਗੇ, ਕੀ ਬਾਈ ਇਹਨਾਂ ਦਾ ਮੁੱਲ ਕਰਦਾ ਤੇ ਕਿੰਨਾ ਕਿੰਨਾ ਇਹਨਾਂ ਨੇ ਦੋਸਤੋ ਦੁੱਧ ਪਾਇਆ। ਪਿੰਡ ਆ ਦੋਸਤੋ ਗਦਰਾਣਾ, ਜ਼ਿਲ੍ਹਾ ਆ ਗਿਆ ਸਰਸਾ, ਤਹਿਸੀਲ ਆ ਗਈ ਕਾਲਿਆਂ ਵਾਲੀ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 18 ਤਰੀਕ 12ਵਾਂ ਮਹੀਨਾ 2025 ਦੀ। ਸੋ ਆਜੋ ਆਪਾਂ ਮਾਲਕਾਂ ਤੋਂ ਗੱਲਬਾਤ ਕਰਦੇ ਆਂ, ਜਾਣਕਾਰੀ ਲੈਂਦੇ ਆ ਕੀ ਕੀ ਦੁੱਧ ਆ ਤੇ ਕੀ ਭਾਈ ਇਹਨਾਂ ਦਾ ਭਾਅ ਕਰਦਾਗਾ। ਆ ਜਾ ਬਈ ਵੀਡੀਓ ਦੇ ਸਾਹਮਣੇ ਸੁੱਖੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਪਿੰਡ ਬਾਈ ਗਦਰਾਣਾ ਆ ਗਿਆ।
ਪਿੰਡ ਗਦਰਾਣਾ ਵੀਰੇ।
ਕਿੱਥੇ ਜੇ ਆਪਣੀ ਲੋਕੇਸ਼ਨ ਆ ਗਈ ਉਹ ਦੱਸ ਦਿਓ ਵੀਰੇ।
ਲੋਕੇਸ਼ਨ ਵੀਰੇ ਵੀ ਪਿੰਡ ਤੋਂ ਨਾਲ ਹੀ ਸ਼ਿਵ ਵਾਲੇ ਪਾਸੇ ਮਕਾਨ ਹੈ ਖੇਤ।
ਠੀਕ ਆ।
ਨਹਿਰ ਦੇ ਸੂਏ ਦੇ ਨਾਲ ਨਾਲ ਪਰੜੀ ਹੈ, ਕੱਚੀ ਪਰੜੀ।
ਸੂਏ ਦੇ ਨਾਲ ਨਾਲ ਹੀ ਠੀਕ ਆ, ਠੀਕ ਆ।
1.5 ਕਿਲੋਮੀਟਰ ਹੈ ਪੁਲ ਤੋਂ।
ਠੀਕ ਆ। ਇੱਕ ਵਾਰ ਆਪਣਾ ਮੋਬਾਈਲ ਨੰਬਰ ਬੋਲ ਦੇ ਬਾਈ।
ਮੋਬਾਈਲ ਨੰਬਰ 98774 38178।
ਠੀਕ ਆ। ਦੋ ਗਾਵਾਂ ਆ ਗਈਆਂ ਸੇਲ?
ਦੋਨੇ ਗਾਵਾਂ ਵੀਰੇ।
ਮਾਵਾਂ ਧੀਆਂ ਇਹ?
ਮਾਵਾਂ ਧੀਆਂ, ਹਾਂ।
ਠੀਕ ਆ। ਆ ਇਧਰਲੀ ਇਹਦੀ ਮਾਂ ਆ ਗਈ।
ਇਹਨੇ ਵੀਰੇ ਤੀਜਾ ਸੂਆ ਸੂਣਾ ਹੈ।
ਤੀਜਾ ਸੂਆ ਸੂਣਾ ਹੁਣ।
ਦੂਜੇ ਸੂਏ ਆਪਾਂ ਇਹਦਾ 20 ਪਲੱਸ ਦੁੱਧ ਚੋਇਆ ਹੋਇਆ ਹੈਗਾ।
ਆਪਣੇ ਜਿਹੜਾ ਆਪਦੇ ਇੱਥੇ
ਆਪਣੇ ਡੇਅਰੀ ਦੇ ਵਿੱਚ ਚੋਇਆ ਹੋਇਆ ਹੈ। ਠੀਕ ਹੈ, ਇਹਦੀ ਧੀ ਰਹਿ ਗਈ ਇਹ ਪਹਿਲੇ ਸੂਏ ਦੀ।
ਇਹ ਪਹਿਲਾ ਸੂਆ।
ਹਾਂ, ਇਹਦਾ ਵੀਰੇ ਪਹਿਲੇ ਸੂਏ ਆਪਾਂ 18 ਕਿਲੋ ਦੁੱਧ ਚੋਇਆ ਨੈਟ।
ਠੀਕ ਆ।
ਹਾਂ, ਇਹਨੇ ਦੂਜੇ ਸੂਏ ਸੂਣਾ ਹੈ। 26 ਤਰੀਕ ਨੂੰ ਦੋਨੇ ਗਾਵਾਂ ਦੇ ਦਿਨ ਪੂਰੇ ਆ।
26 ਤਰੀਕ ਨੂੰ।
26 ਤਰੀਕ ਨੂੰ ਦੋਨੇ ਗਾਵਾਂ।
26/12/2025 ਨੂੰ ਦੋਸਤੋ ਦੋਵਾਂ ਗਾਵਾਂ ਦੇ ਦਿਨ ਪੂਰੇ ਆ। ਇੱਕ ਨੰਬਰ ਆਪਾਂ ਇਹ ਤੋਂ ਸ਼ੁਰੂ ਕਰ ਲੈਂਦੇ ਆ ਬਾਈ।
ਕਰ ਲਓ ਜੀ।
ਹਨਾ?
ਹਾਂਜੀ।
ਤੇ ਅੱਜ ਇਹ ਤਕਰੀਬਨ ਦਿਨ ਰਹਿ ਗਏ ਇਹਨਾਂ ਦੇ ਲਾਲਾ
ਅੱਜ ਵੀਰੇ ਹਾਂ, 7 ਲਾ ਲਓ, 8 ਲਾ ਲਓ ਵੀਰੇ।
7-8 ਦਿਨਾਂ ਦੀ ਹਾਂ, ਦੋਨੇ ਗਾਵਾਂ 7-8 ਦਿਨਾਂ ਦੇ ਵਿੱਚ ਦੋਸਤੋ ਕੱਚੀਆਂ।
ਕੁਛ ਉੱਤੇ ਵੀ ਲੈਂਦੇ ਆ ਪਸ਼ੂ ਦਿਨ। ਹਾਂ।
ਗੱਭਣ ਕਿਹੜੇ ਟੀਕੇ ਤੋਂ ਬਾਈ?
ਇਹ ਵੀਰੇ ਦੋਨੇ ਗਾਵਾਂ ਸਨੋਮੈਨ ਤੋਂ ਗੱਭਣ ABS ਦੇ।
ਸਨੋਮੈਨ ਤੋਂ।
ਹਾਂ।
ਨਾਨ ਸੈਕਸਡ।
ਨਾਨ ਸੈਕਸਡ ਵੀਰੇ।
ਠੀਕ ਆ। ਨੰਬਰ ਬਾਈ ਦਾ ਦੋਸਤੋ ਹੇਠਾਂ ਚੱਲੀ ਜਾਂਦਾ ਸੁੱਖੀ ਦਾ। ਆਪਣੇ ਗਵਾਂਢੀ ਪਿੰਡਾਂ ਤੋਂ ਬਾਈ ਜੱਜਲ ਤੋਂ ਆ ਕੇ ਇੱਥੇ ਆਪਦਾ ਵਧੀਆ ਸੈਟਅਪ ਕਰਿਆ ਬਾਈ ਨੇ। ਦੁੱਧ ਤੇ ਕੰਮ ਆ, ਸੋਹਣਾ ਮਿਹਨਤ ਵਾਲਾ ਕੰਮ ਆ ਵੀਰੇ, ਕੋਈ ਲਿਆ ਕੇ ਨਹੀਂ ਵੇਚਣ ਵਾਲਾ। ਬਾਈ ਕਹਿੰਦਾ ਫਾਰਮ ਦੇ ਵਿੱਚ ਇਹ ਚੋਈਆਂ ਹੋਈਆਂ ਦੋਨੇ। ਇਹਨੇ ਕਿੰਨਾ ਪਾਇਆ ਸੀ ਦੁੱਧ?
ਇਹਨੇ ਵੀਰੇ 18 ਕਿਲੋ ਪਹਿਲੇ ਸੂਏ।
18 ਕਿਲੋ।
ਨੈਟ ਕੰਡੇ ਵਾਲਾ।
ਠੀਕ ਆ। ਖੋਲ ਕੇ ਤੋਰੀਏ ਫਿਰ ਇਹਨੂੰ ਬਾਈ?
ਤੋਰ ਲਓ ਜੀ।
ਹਾਂ, ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਡਿਮਾਂਡ ਆ ਜਿਹੜੀ ਬਾਈ ਤੋਂ ਉਹ ਵੀ ਆਪਾਂ ਕਨਫਰਮ ਕਰ ਲਾਂਗੇ ਕੀ ਬਾਈ ਇਹਦਾ ਭਾਅ ਰੱਖਦਾ। ਸੋ ਜਿਹੜੇ ਵੀਰ ਨੂੰ ਪਸੰਦ ਆਊ ਕੋਲੇ ਆ ਜਿਓ, ਜਿਵੇਂ ਮਰਜ਼ੀ ਆਪਦੀ ਤਸੱਲੀ ਕਰਕੇ ਦੋਸਤੋ ਸੌਦਾ ਕਰ ਸਕਦੇ ਹੋ। ਬਾਕੀ ਇੱਧਰ ਨੂੰ ਕੱਢ ਲੈ ਸੁੱਖੀ।
ਇੱਕ ਮਿੰਟ ਬਾਈ।
ਹਾਂ, ਆਹ ਦੇਖੋ ਵੀਰੇ, ਨੰਬਰ ਬਾਈ ਦਾ ਹੇਠਾਂ, ਕੀ ਡਿਮਾਂਡ ਆ ਉਹ ਤੁਹਾਨੂੰ ਕਲੀਅਰ ਕਰਵਾ ਦਾਂਗੇ। ਕਰਮਾਂ ਵਾਲੀ ਨੂੰ ਬਹੁਤ ਸੋਹਣਾ ਫਿਕਸ ਆ ਤੇ ਛੋਟਾ ਵਧੀਆ ਸੋਹਣਾ ਲੇਵਾ ਲੱਗਿਆ ਹੋਇਆ। ਆਹ ਦੇਖੋ ਵੀਰੇ। ਤੇ ਸੁੱਖੀ, ਵਧੀਆ ਕੱਢ ਜਾਂਦੀ ਆ ਲੇਵਾ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਤਿਆਰੀ ਚ ਹੋ ਕੇ ਸੂੰਦੀ ਆ ਬਾਈ।
ਅੱਛਾ।
ਹਾਂ।
ਦੂਜਾ ਦੋਸਤੋ ਸੂਆ ਸੂੰਦੀ ਆ। ਕੋਈ ਨਾ, ਕੋਈ ਨਾ, ਕੋਈ ਨਾ। ਆਹ ਦੇਖੋ ਦੋਸਤੋ, ਦੂਸਰੇ ਸੂਏ ਵਾਸਤੇ ਹਫਤੇ ਦੀ ਤਕਰੀਬਨ ਕੱਚੀ ਆ ਗਈ। ਨੰਬਰ ਬਾਈ ਦਾ ਹੇਠਾਂ। ਤੇ ਸੁੱਖੀ ਬਾਈ, ਕੀ ਭਾਅ ਰਹੂਗਾ ਫਿਰ ਇਹਦਾ?
ਇਹਦਾ ਵੀਰੇ 1,15,000 ਰੁਪਏ ਮੁੱਲ ਆ।
1.15?
ਹਾਂ।
ਕੋਈ ਮਾਰਜਨ ਮੌਕੇ ਤੇ?
ਮਾਰਜਨ ਵੀਰੇ ਮੌਕੇ ਤੇ ਮਾਣ ਤਾਨ ਕਰਾਂਗੇ।
ਠੀਕ ਆ। 1 ਲੱਖ ਤੇ ਦੋਸਤੋ 15,000 ਰੁਪਿਆ ਬਾਈ ਨੇ ਇੱਕ ਨੰਬਰ ਵਾਲੀ ਦੀ ਇਹਦੀ ਡਿਮਾਂਡ ਰੱਖੀ ਆ। ਦੂਜਾ ਸੂਆ ਸੂੰਦੀ ਆ, ਕਿੰਨਾ ਦੁੱਧ ਪਾ ਦੂਗੀ ਐਤਕੀ ਤੇਰੇ ਹਿਸਾਬ ਨਾਲ?
ਦੁੱਧ ਵੀਰੇ 20 ਤੋਂ ਪਲੱਸ ਪਾਊਗੀ, ਜਿਹੜੇ ਹਿਸਾਬ ਤੇ ਗਾਂ ਜਦੋਂ ਤਿਆਰ ਹੋ ਗਈ ਮੌਕੇ ਤੇ।
ਠੀਕ ਆ।
ਹਾਂ, 18 ਕਿਲੋ ਆਪਾਂ ਨੈਟ ਚੋਇਆ।
18 ਆਪਾਂ ਚੋਇਆ ਹਨਾ?
ਹਾਂ, 20 ਤੋਂ ਪਲੱਸ ਦੁੱਧ ਦੇਊ ਦੇਊ, ਆਪਣੀ ਗਾਰੰਟੀ ਆ।
ਠੀਕ ਆ ਬਾਈ, ਠੀਕ ਆ।
ਹਾਂ।
ਠੀਕ ਆ ਦੋਸਤੋ, 20 ਤੋਂ ਬਾਈ ਕਹਿੰਦਾ ਪਲੱਸ ਪਲੱਸ ਇਹਨੇ ਦੁੱਧ ਦੇਣਾ ਹੀ ਦੇਣਾ, ਗਾਰੰਟੀ ਆ ਇਹ ਗੱਲ ਦੀ। 18 ਕਹਿੰਦਾ ਆਪਾਂ ਜਿਹਨੂੰ ਹੁਣ ਜਿਹੜਾ ਇਹਦਾ ਚੋਇਆ ਪਹਿਲੇ ਸੂਏ, ਪਹਿਲੇ ਨਾਲੋਂ ਤਾਂ ਆਪਾਂ ਜਾਣੇ ਜਾਣਾ। ਬੰਨ ਲਾ ਬਈ, ਅੰਦਰ ਲੈ ਚੱਲ। ਨੰਬਰ ਹੇਠਾਂ ਚੱਲੀ ਜਾਂਦਾ ਬਾਈ ਦਾ। ਡਿਮਾਂਡ ਦੋਸਤੋ 1 ਲੱਖ ਤੇ 15, ਹਨਾ ਵੀਰੇ?
ਹਾਂ ਵੀਰੇ, ਹਾਂ।
1.15 ਦੋਸਤੋ ਇੱਕ ਨੰਬਰ ਵਾਲੀ ਦੀ ਡਿਮਾਂਡ ਆ। ਨੰਬਰ 2 ਵਾਲੀ ਵੀ ਚੈੱਕ ਕਰਾ ਦਿੰਨੇ ਆ। ਨੰਬਰ 2 ਤੇ ਸੁੱਖੀ ਬਾਈ, ਇਹ ਤੀਜਾ ਸੂਆ?
ਇਹਨੇ ਵੀਰੇ ਤੀਜਾ ਸੂਆ ਸੂਣਾ ਹੈ।
ਦਿਨ ਇਹਦੇ ਵੀ ਓਨੇ ਹੀ ਰਹਿੰਦੇ ਆ।
ਹਾਂ, ਦਿਨ ਬਰੋਬਰ ਹੀ, ਹਾਂ।
ਹਾਂ, ਇੱਕੇ ਦੰਦੀਆਂ ਗੱਭਣ ਆ। ਇਹਦਾ ਕੀ ਹਿਸਾਬ ਰਿਹਾ ਬਈ ਦੁੱਧ ਦਾ?
ਇਹਨੇ ਵੀਰੇ 20 ਕਿਲੋ ਦੁੱਧ ਆਪਾਂ ਆਪਦੀ ਡੇਅਰੀ 'ਚ ਚੋਇਆ ਹੈਗਾ।
ਇਹਦਾ ਵੀ?
ਹਾਂ, ਇਹਦੀ ਤੋਕੀ 22 ਤੋਂ 23 ਕਿਲੋ ਦੁੱਧ ਦੀ ਆਪਾਂ ਗਾਰੰਟੀ ਦਿੰਨੇ ਆ।
ਠੀਕ ਆ।
ਤੀਜੇ ਸੂਏ।
22-23 ਕਿਲੋ ਦੀ ਬਾਈ ਕਹਿੰਦਾ ਮੈਂ ਗਾਰੰਟੀ ਦੇ ਦੂੰ। 7-8 ਦਿਨਾਂ ਦੀ ਦੋਸਤੋ ਇਹ ਕੱਚੀ ਆ। ਆਹ ਬੈੜ ਦੀ ਇਹ ਮਾਂ ਆ ਗਈ। ਤੀਜਾ ਸੂਆ ਸੂੰਦੀ ਆ, ਗੱਭਣ ਦੋਨੇ ਸੇਮ ਸੀਮਨ ਤੋਂ ਆ ਤੇ ਦਿਨ ਦੋਨਾਂ ਦੇ ਇੱਕੋ ਹੀ ਤਰੀਕ 'ਚ ਹੀ ਪੂਰੇ ਆ ਦੋਸਤੋ। ਖੋਲ ਕੇ ਤੋਰ ਕੇ ਵੀ ਤੁਹਾਨੂੰ ਦਿਖਾ ਦਿੰਨੇ ਆ। ਤੇ ਕੀ ਡਿਮਾਂਡ ਆ ਬਾਈ, ਉਹ ਵੀ ਆਪਾਂ ਪੁੱਛ ਲਾਂਗੇ।
ਖੋਲੀਏ।
ਇੱਕ ਵਾਰੀ ਤੁਹਾਨੂੰ ਤੋਰ ਕੇ ਮੈਂ ਚੈੱਕ ਕਰਾ ਦਾਂ। ਕੋਈ ਨਾ, ਖੋਲ ਲਾ ਵੀਰੇ। ਆਹ ਦੇਖੋ ਦੋਸਤੋ, ਦੋ ਨਗ ਆ। ਕੋਈ ਵਪਾਰ ਦਾ ਕੰਮ ਨਹੀਂ ਹੈਗਾ ਬਾਈ ਦਾ, ਦੁੱਧ ਤੇ ਕੰਮ ਆ। ਹੁਣ ਬਾਈ ਕਹਿੰਦਾ ਆਪਾਂ ਨਾ ਇੱਕ ਉਸ ਤੇ ਕਰਾਂਗੇ, ਕੱਲੀਆਂ ਮੱਝਾਂ ਤੇ ਕੰਮ ਕਰੂੰ, ਹਨਾ ਬਾਈ?
ਹਾਂ ਵੀਰੇ।
ਕੱਲੀਆਂ ਮੱਝਾਂ ਤੇ ਬਾਈ ਨੇ ਕੱਟੀਆਂ ਕੁੱਟੀਆਂ ਸੋਹਣੀਆਂ ਤਿਆਰ ਕਰ ਰੱਖੀਆਂ। ਆ ਲੈ।
ਕੋਈ ਧਾਰ ਧੂਰ ਦੇ ਵਿੱਚ ਕੋਈ ਫਾਲਟ ਨਹੀਂ ਵੀਰੇ।
ਵਧੀਆ ਪੋਲ।
ਹਾਂ ਹਾਂ, ਜਮਾ ਹੱਥੀਂ ਚਵਾਈ ਕਰਦੇ ਆ ਵੀਰੇ।
ਹੱਥੀਂ ਚਵਾਈ ਆਪਣੀ। ਫਾਰਮ 'ਚ ਸਾਰੇ 'ਚ ਹੱਥੀਂ ਚਵਾਈ ਕਰਦਾ ਬਾਈ ਕਹਿੰਦਾ ਮੈਂ। ਤੀਜਾ ਦੋਸਤੋ ਇਹਨੇ ਸੂਆ ਸੂਣਾ, ਹਜੇ ਜਿਹੜੇ ਹਿਸਾਬ ਨਾਲ ਕੱਚੀਆਂ ਹਫਤੇ ਨੂੰ ਤਾਂ ਬਹੁਤ ਸੋਹਣੀ ਤਿਆਰੀ ਫੜ ਜਾਣਗੀਆਂ। ਤੇ ਇਹਦਾ ਫਿਰ ਭਾਅ ਬਾਈ?
ਇਹਦਾ ਵੀ 1.15 ਵੀਰੇ।
ਇਹਦਾ ਵੀ 1.15?
ਹਾਂ।
ਮਾਵਾਂ ਧੀਆਂ ਦਾ ਦੋਨਾਂ ਦਾ ਮੁੱਲ ਦੋਸਤੋ 1 1 15। ਸੋ ਜਿਹੜੇ ਵੀ ਭਰਾ ਨੂੰ ਜਿਹੜਾ ਨਗ ਫਿੱਟ ਆਊ, ਕਰਿਓ ਵੀਰ ਨਾਲ ਸੰਪਰਕ। ਪਿੰਡ ਗਦਰਾਣਾ, ਜ਼ਿਲ੍ਹਾ ਸਰਸਾ ਤੇ ਤਹਿਸੀਲ ਆ ਗਈ ਕਾਲਿਆਂ ਵਾਲੀ। ਲੈ ਚੱਲ ਸੁੱਖੀ ਬਾਈ, ਬੰਨ੍ਹ ਹੀ ਲੈ, ਕੋਈ ਨਾ। ਆਹ ਦੇਖੋ ਦੋਸਤੋ, ਸੋ ਜਿਹੜੇ ਭਰਾ ਨੂੰ ਜਿਹੜਾ ਨਗ ਫਿੱਟ ਆਉਂਦਾ, ਕਰ ਲਿਓ ਵੀਰ ਨਾਲ ਸੰਪਰਕ। ਵੀਡੀਓ ਦੇਖਣ ਲਈ ਦੋਸਤੋ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।